ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅਸੀਂ ਅੱਜ ਚੱਲੇ ਹਾਂ ਜੀ shri ਅੰਮ੍ਰਿਤਸਰ ਸਾਹਿਬ, ਅਮ ਮਤਲਬ ਕਿ ਮੰਮ- ਮਾਸੀ ਜੀ ਹੁਣਾਂ ਕੋਲ, ਮੰਮਾ ਦੀ ਸਿਸਟਰਸ ਆ ਉੱਥੇ ਦੋ। ਤੇ ਦੇਖਦੇ ਆ ਜਾਂ ਦੋਨੇ ਇੱਕੋ ਘਰ 'ਚ ਆ ਜਾਣਗੀਆਂ ਜਾਂ ਦੋਵਾਂ ਦੇ ਘਰਾਂ 'ਚ ਜਾਵਾਂਗੇ, ਕਿਉਂਕਿ ਉਹ ਲਾਗੇ ਲਾਗੇ ਕੋਠੀਆਂ ਆ ਉਹਨਾਂ ਦੀਆਂ। ਤੇ ਮਾਸੜ ਜੀ ਦੀ ਤਬੀਅਤ ਕਾਫੀ ਚਿਰ ਤੋਂ ਖਰਾਬ ਸੀ ਤੇ ਕਦੋਂ ਦਾ ਸੋਚਦੇ ਸੀ ਜਾਣ ਦਾ, ਪਰ ਇਹ ਸੀ ਕਿ ਜਾਇਆ ਹੀ ਨਹੀਂ ਜਾਂਦਾ ਕਿਉਂਕਿ ਪਾਪਾ ਇੱਥੇ ਨਹੀਂ ਹੁੰਦੇ। ਜੇ ਪਾਪਾ ਆਏ ਤੇ ਪ੍ਰੋਬਲਮਸ ਤੁਹਾਨੂੰ ਪਤਾ ਇੰਨੀਆਂ ਜ਼ਿਆਦਾ ਆ ਗਈਆਂ। ਤੇ ਪਾਪਾ ਨੇ ਹੁਣ ਦੋ ਦਿਨ 'ਚ ਚੱਲ ਜਾਣਾ ਆ ਤੇ ਆਪਾਂ ਸੋਚਿਆ ਕਿ ਚਲੋ ਆਪਾਂ ਹੋ ਆਉਂਦੇ ਹਾਂ ਮਾਸੀ ਜੀ ਹੁਣਾਂ ਕੋਲ ਹੁਣ ਲੱਗਦੇ ਹੱਥੀਂ। ਤੇ ਅੱਜ ਹੁਣ ਇੱਕ ਡੇਢ ਦਾ ਟਾਈਮ ਹੋ ਹੀ ਗਿਆ ਵਾ ਤੇ ਹੁਣ ਚੱਲੇ ਹਾਂ ਆਪਾਂ ਤੇ ਜਾ ਕੇ ਸਾਰਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਉਹਨਾਂ ਨੇ ਆਸਟ੍ਰੇਲੀਆ ਤੋਂ ਸਾਡੇ ਵਾਸਤੇ ਗਿਫਟ ਭੇਜੇ ਸੀਗੇ, ਜਿਹੜੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕੀ ਦਿੱਤਾ ਸੀਗਾ ਤੇ ਉਹ ਵੀਡੀਓ ਇੰਨੀ ਜ਼ਿਆਦਾ ਤੁਸੀਂ ਗਿਫਟ ਵੀ ਬਹੁਤ ਜ਼ਿਆਦਾ ਪਸੰਦ ਕੀਤੇ ਸੀ। ਉਹ ਭੇਜੇ ਸੀ ਸਾਨੂੰ ਲਵ ਵੀਰ ਜੀ ਨੇ ਤੇ ਕੋਮਲ ਭਾਬੀ ਨੇ ਸਾਡੀ ਨੇ, ਤੇ ਬੜੇ ਮਤਲਬ ਬਹੁਤ ਪਿਆਰ ਕਰਦੇ ਆਏ ਵੀ ਸੀਗੇ ਇੱਥੇ। ਤੇ ਉਦੋਂ ਮੇਰੇ ਕੋਲ ਵਲੋਗ ਨਹੀਂ ਸੀ ਕਿਉਂਕਿ ਮੈਂ ਉਦੋਂ ਥੋੜ੍ਹਾ ਟਾਈਮ ਹੀ ਘਰ, ਤੇ ਆਏ ਵੀ ਉਹ ਥੋੜ੍ਹੇ ਟਾਈਮ ਲਈ ਕਿਉਂਕਿ ਉਹਨਾਂ ਨੇ ਛੇਤੀ ਮਤਲਬ ਬਾਅਦ 'ਚ ਹੋਰ ਕਿਤੇ ਵੀ ਜਾਣਾ ਸੀਗਾ ਤੇ ਥੋੜ੍ਹੇ ਟਾਈਮ ਲਈ ਆਏ ਸੀ। ਤੇ ਹੁਣ ਅੱਜ ਆਪਾਂ ਉਹਨਾਂ ਕੋਲ ਜਾ ਰਹੇ ਹਾਂ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਉਹ ਵੀ। ਤੇ ਮਾਸੜ ਜੀ ਦੀ ਤਬੀਅਤ ਖਰਾਬ ਹੋਣ ਕਰਕੇ ਮਾਸੀ ਕੋਲ ਇੱਥੇ ਨਹੀਂ ਆਇਆ ਗਿਆ। ਤੇ ਉਹਨਾਂ ਦੀ ਛੋਟੀ ਜਿਹੀ ਪੋਤਰੀ ਆ, ਕਿਉਂਕਿ ਵੀਰ ਜੀ ਤੇ ਭਾਬੀ ਜੀ ਬਾਹਰ ਆ ਆਸਟ੍ਰੇਲੀਆ, ਤੇ ਜਿਹੜੀ ਆ ਸਵਲੀਨ, ਉਹਦਾ ਨਾਮ ਆ ਸਵਲੀਨ, ਉਹ ਸਾਡੇ ਇੱਥੇ ਰਹਿੰਦੀ ਆ ਮਾਸੀ ਜੀ ਹੁਣਾਂ ਕੋਲ ਹੀ, ਮਾਸੀ ਤੇ ਮਾਸੜ ਜੀ ਕੋਲ। ਤੇ ਬਹੁਤ ਪਿਆਰੀ ਆ ਉਹ ਵੀ, ਉਹਨਾਂ ਵੀ ਤੁਹਾਨੂੰ ਜਾ ਕੇ ਮਿਲਾਉਂਦੇ ਆ। ਸਿੰਮੂ ਹੁਣਾਂ ਨਾਲ ਬਹੁਤ ਖੇਡਦੀ ਆ। ਤੇ ਬਾਕੀ ਬੜੀ ਪਿਆਰੀ ਜਿਹੀ ਫੈਮਿਲੀ ਆ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਮੰਮਾ ਦੀ ਸਿਸਟਰ, ਤੇ ਅੱਜ ਦੇ ਵਲੋਗ 'ਚ ਆਪਾਂ ਉਹਨਾਂ ਨਾਲ ਟਾਈਮ ਸਪੈਂਡ ਕਰਾਂਗੇ ਤੇ ਫਿਰ ਪਾਪਾ ਨੇ ਚਲੇ ਜਾਣਾ ਵਾ ਤੇ ਬਾਕੀ ਵਲੋਗਸ ਕੰਟੀਨਿਊ ਰਹਿਣਗੇ ਇਦਾਂ ਹੀ। ਤੇ ਚਲੋ ਜੀ ਚੱਲੀਏ ਫਿਰ ਮਾਸੀ ਜੀ ਹੁਣਾਂ ਕੋਲ ਚੱਲੇ ਅੱਜ। ਅੱਜ ਅੱਜ ਮੰਮਾ ਦਾ ਸੂਟ ਵੇਖੋ, ਓਏ ਹੋਏ, ਮੇਰਾ ਫੇਵਰੇਟ ਸੂਟ ਹੀ ਇਹ ਵਾਲਾ। ਮੈਂ ਕਿਹਾ ਇਹੋ ਹੀ ਲੈਣਾ ਕਢਾਈ ਵਾਲਾ।
ਕਹਿੰਦੀ ਮੈਂ ਦੁੱਧੂ ਵਾਲੀ ਬੋਤਲ ਲੈ ਲਓ ਸਿੰਮੂ ਨੂੰ।
ਰੀਤ ਅੱਛਾ, ਇਹਨਾਂ ਨੂੰ ਇਹਨੂੰ ਵੀ ਖਿਲਾਰੋ ਲਾਗੇ ਨਾ, ਦੋਵਾਂ ਦੇ ਸੂਟ ਇੱਕੋ ਜਿਹੇ ਆ। ਖਿਲਾਰੋ ਰੀਤ ਨੂੰ ਲਾਗੇ ਉਹਦੇ ਖਿਲਾਰੋ।
ਜਾ ਦੁੱਧੂ ਵਾਲੀ ਬੋਤਲ ਲਾ, ਦੁੱਧੂ ਵਾਲੀ ਬੋਤਲ ਲਾ।
ਆਏ ਲੈ, ਉਹ ਦੁੱਧੂ ਲੈਣ ਚਲ ਗਈ। ਦੱਸਿਓ ਜ਼ਿਆਦਾ ਕਿਹਦਾ ਪਿਆਰਾ ਲੱਗਣਾ, ਸਿੰਮੂ ਦਾ ਕਿ ਅਨੂ ਦਾ? ਮੇਰਾ। ਚਲੋ ਚੱਲੀਏ, ਬਾਏ ਕਰ ਦੋ ਸਾਰੇ, ਜਾਓ ਨਿਕਲੋ ਬਾਏ ਕਰਕੇ, ਜਾਓ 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 ਬਾਹਰ ਜਾਓ। ਅੰਮ੍ਰਿਤਸਰ ਪਹੁੰਚ ਗਏ ਆਪਾਂ।
ਦਾਦੀ ਚਾਚੂ ਅਚਾਤਾ ਚਾਚਾ ਪਤੀ
ਮਾਸੀ ਸਾਸੀ ਕਾ ਨਹੀਂ ਬੁਲਾਈ ਹੈ?
ਸਬੂ, ਤੇਰੀ ਮੰਮਾ ਨੇ ਵੇਖਣੀ ਵੀਡੀਓ ਸ਼ਬੂ।
ਬੁਲਾਈਆਂ ਨਹੀਂ, ਸਾਸੀ ਕਾ
<laughs>
ਕਾਕੇ ਨਹੀਂ ਗੁੱਸੇ
ਨਹੀਂ।
ਚਲੋ ਚਲੋ।
ਬੱਚੇ ਆ? ਚੱਲ ਇਹ, ਬੱਚੀ ਪਾ ਲਾ, ਬੱਚੀ
ਉਹ ਸੌਂ ਗਈ ਕਿਤੇ।
ਵਫਾ ਪਾ
ਬੱਚੀ ਪਾ ਲਾ।
ਪਾ, ਬੱਚੀ ਪਾ ਲਾ। ਫਰੈਂਡ ਆ ਸਵਲੀਨ, ਚੱਲ
ਓ।
ਬਸ ਜੱਫੀ ਪਾ ਲਾ, ਜੱਫੀ ਪਾ ਲੈ।
ਤੁਸੀਂ ਬੱਚੀ ਪਾਓ, ਉਹ ਫਰੈਂਡ ਆ। ਚਲੋ ਤੁਸੀਂ ਪਾ ਲਓ, ਤੁਸੀਂ ਪਾ ਲਓ, ਸਾਡੇ ਘਰ ਗੈਸਟ ਆਏ ਆ ਨਾ, ਤੁਸੀਂ ਪਾ ਲਓ, ਪਾ ਲਓ। ਸਵਲੀਨ ਬਹੁਤ ਅੱਛੀ ਆ, ਗੁੱਡ ਬੇਬੀ ਆ, ਗੁੱਡ ਬੇਬੀ। ਚੱਲ ਪਾ ਲਓ, ਪਾ ਲਓ, ਪਾ ਲਓ, ਆ ਲੈ।
ਪਲ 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 ਪਲ। ਹਾਂ, ਪਲ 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 ਆਈਆਂ।
ਹਾਂ, ਏਦਾਂ ਸ਼ਾਬਾਸ਼।
ਇੱਧਰ ਮੂੰਹ ਕਰ, ਇੱਧਰ ਬੁੱਗਾ ਕਰ, ਇੱਧਰ ਨੂੰ ਕਰ ਬੁੱਗਾ।
ਹਾਂ, ਚੱਲ ਕਿ- ਕਿਸੀ ਵੀ ਕਰ ਲਓ, ਕਿਸੀ ਕਿਸੀ ਵੀ ਕਰ ਲਓ, ਕਿਸੀ ਕਿਸੀ ਵੀ ਕਰ ਲਓ।
ਅਨੂ ਅਜੇ ਸੁੱਤੀ ਉੱਠੀ ਆ। ਅਨੂ ਹਜੇ ਸੁੱਤੀ ਉੱਠੀ, ਅਨੂ ਨੂੰ ਨਹੀਂ ਹਜੇ।
ਸੁਣੀ ਤੁਸੀਂ ਵੀ ਕਰ ਲਓ, ਸੁਣੀ ਤੁਸੀਂ ਵੀ ਕਰ ਲਓ,
ਖੇਡਣ ਦਾ ਬਣਾ।
ਹੂੰ
ਇਹ ਆ।
ਸੁਣੀ ਤੁਸੀਂ।
ਆਏ।
ਗੁੱਡ, ਅੱਛੇ ਲੱਗੇ ਆ ਨਾ ਗੈਸਟ?
ਚਲੋ।
ਅੱਛੇ ਲੱਗੇ ਗੈਸਟ? ਹਾਂ, ਗੁੱਡ। ਆਓ ਵੇ, ਆਓ ਵੀ।
ਆ ਜਾ।
ਗੈਸਟ ਆ ਗਏ ਸਾਡੇ ਘਰ। ਹਾਂ,
ਗੱਡੀ ਉਹੀ ਹੈ ਜੀ।
ਗੱਡੀ ਉਹ ਹੀ ਆ ਦੇਖ।
ਕਿੱਧਰਲੇ ਪਾਸੇ ਜਾਈਏ?
ਜੀ ਨੂੰ ਤੇ ਭੁੱਖ ਲੱਗੀ ਸੀ ਰਾਹ 'ਚ। ਡੈਡੀ ਜੀ ਤੇ ਖੁਸ਼ ਹੋ ਗਏ ਪਕੌੜੇ ਵੇਖ ਕੇ। ਮਾਸੀ ਜੀ, ਤੁਸੀਂ ਖੇਡਣ ਡੀਆਂ ਜੇ ਟਿੰਡੇ? ਗਮ ਗਮ ਸਵਲੀਨ ਕੀ ਗਮ ਗਮ। ਈ ਮੇਰੇ ਪੁੱਤ ਦੀ ਕਿੱਡੀ ਸੋਹਣੀ।
ਤੇ ਵਿੱਚ ਭਾਜੀ ਵੀ ਆਉਣ ਡਈ ਓ।
ਤੋਰ ਤੋਰ ਤੋਰ, ਏਦਾਂ ਕਰਕੇ, ਏਦਾਂ ਕਰਕੇ ਤੋਰ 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 ਤੋਰ। ਆਏ ਆਏ ਹਾਏ, ਨੀ ਮੇਰੀ ਚਮਕ ਚੱਲੋ।
ਮੈਂ ਸੋਨਾ।
ਇਹਨੂੰ
ਤੋਰ ਤੋਰ।
ਖਲੋ ਜਾ, ਖਲੋ ਜਾ।
ਵਾਲ ਛੱਡ ਕੇ ਨਾ ਫੇਰ ਵਾਲ ਵਾਲ।
ਮਾਸੀ ਜੀ ਨੇ ਸਾੜੀ ਕੱਢ ਕੇ ਦਿੱਤੀ, ਮੈਂ ਕਿਹਾ ਇਹਨੂੰ ਲਾ ਕੇ ਦਿੰਦੀ। ਆਏ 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 ਹਾਏ।
ਹਾਂ, ਪੱਲੂ ਵੀ ਸੰਭਾਲਦੀ ਹੈ।
ਆਹੋ। ਆਏ।
ਬੜਾ ਸਮਾਨ ਆ।
ਆਜਾ ਰੀਤੇ, ਅੱਜ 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 ਘੁੰਮੀ ਆਏ, ਘੁੰਮੀ ਕਰਦੇ, ਘੁੰਮੀ ਘੁੰਮੀ ਕਰਦੇ, ਏਦਾਂ ਕਰ ਘੁੰਮੀ ਕਰਦੇ। ਆਏ ਆਏ ਹਾਏ,
ਘੁੰਮ ਘੁੰਮ ਘੁੰਮ।
ਘੁੰਮੀ ਕਰਦੇ। ਆਏ ਮੇਰਾ ਪੁੱਤ ਨੀ।
ਆਏ ਮੇਰਾ ਸਾਰੀਆਂ ਗੱਲਾਂ ਸਮਝਦੀ ਨੀ ਟਿੱਡੀ ਜੀ ਨੀ ਆ ਵੀ ਯਾਰ ਲੈ ਉਧਰ।
ਬਾਅਦ ਚ ਬਾਅਦ ਚ ਕਰ, ਤੂੰ ਰੇੜ ਜਾਣਾ ਈ।
ਬਸ ਬਸ।
ਏਦਾਂ ਕਰਦੇ ਆ।
ਨਹੀਂ, ਮੇਰਾ ਨਜ਼ਰਾਂ ਨਾ ਲੱਗ ਜਾਣ।
ਆ ਆ।
Two.
Three.
Kamal, hello.
ਅਮਲ ਹੈਲੋ।
ਲਵ ਭਾਜੀ।
ਪਾਪਾ ਨੂੰ ਵੀ ਕਹਿ ਦੇ।
ਹੈਲੋ ਲਾਂਦੀ
ਪਾਪਾ ਨੂੰ ਕਹਿ।
ਕਹਿ ਤਾਂ ਦਿੱਤਾ ਲਵਦੀਪ
ਮੈਂ ਕਿਹਾ ਲਵ ਭਾਜੀ ਤੇ ਕਹਿੰਦੀ ਹੈਲੋ ਲਵਦੀਪ ਸਿੰਘ।
ਕੀ ਕਹਿੰਦੀ
ਕਹਿ ਦਿੱਤਾ ਇਹ ਲਵਦੀਪ ਸਿੰਘ ਹੈਲੋ।
ਅੱਛਾ, ਲਵਦੀਪ ਸਿੰਘ।
ਹਾਂ।
ਪਾਪਾ ਨੀ ਕਹਿੰਦੀ?
ਪਾਪਾ ਵੀ ਕਹਿ ਦਿੰਦੀ ਲਵਦੀਪ ਸਿੰਘ।
ਆਹ ਯਾਰ ਰਸਮੀ ਆ ਵੀ ਮੈਨੂੰ ਮਿੱਟੀ ਖਾਣ ਕੋਈ ਡੱਕਿਆ।
ਅੱਛਾ।
ਆ ਤੀਜਾ ਸੂਟ ਚੇਂਜ ਆ, ਤੀਜੀ ਵਾਰ ਸੂਟ ਚੇਂਜ ਹੋ ਗਿਆ ਅੱਜ। ਹੈਂ ਟਿੰਡੀਏ, ਚੱਲ ਉੱਠ ਜਾ ਹੁਣ, ਉੱਠ ਜਾ, ਚੱਲੀਏ ਚੱਲੀਏ ਚਲੋ।
ਪਤਾ ਨੀ ਕਿੰਨੇ ਕੁ ਹੋ ਗਏ ਹਾਰ ਕੇ ਇਹਨਾਂ ਦੇ ਮਿੱਟੀ ਖਾ ਲਈ ਲਬੇੜ ਲੈਂਦੀ ਆ, ਫੇਰ ਫੇਰ ਬਦਲੀ
ਪਤਾ ਕੀ ਆ,
ਹਾਂਜੀ।
ਕਰੀ ਦੀਆਂ।
ਮੈਂ ਵੇਖਣ ਡਿਆ ਵੀ ਅਨੂ ਦਾ ਅੱਜ ਟੌਰ ਘਟ ਗਿਆ।
ਹੂੰ।
ਆਹ ਗੁੱਡੀ ਆ ਨਾ ਜਿਹੜੀ, ਇਹ ਜਿਹੜੀ ਆ, ਇਹ ਤਾਂ ਸੋਹਣੀ ਜਾਪਦੀ ਆ ਥੋੜੀ, ਹੈਨਾ?
ਹੂੰ। ਹਾਂਜੀ, ਜ਼ਿਆਦਾ ਸੋਹਣੀ ਹੈ। ਜਦੋਂ ਛੋਟੀ ਸੀ ਨਾ ਸਾਡੇ ਕੋਲ ਆਈ, ਉਦੋਂ ਤੇ ਇੰਨੀ ਕੁ ਸੋਹਣੀ ਸੀ ਕਿਤੇ ਹੱਥ ਨਹੀਂ ਹਿਲਾਉਣ ਦਿੰਦੀ ਹੁੰਦੀ।
ਹਾਂ। ਹੂੰ।
ਹੂੰ। ਹੁਣ ਅਸੀਂ ਕਿੱਥੇ ਚੱਲੇ ਆ? ਦੂਜੀ ਮਾਸੀ ਜੀ ਘਰੇ, ਉਹ ਵੀ ਲਾਗੇ ਘਰ ਆ ਹਨਾ। ਚਲੀਏ ਚਲੀਏ ਚਲੋ। ਸਾਡੀ ਸਵਾਰੀ ਵੇਖੋ, ਇੱਥੇ ਆਣ ਕੇ ਚੇਂਜ ਹੋ ਗਈ ਸਕੂਟੀ।
ਨਾਲ ਆ ਇਹਦੇ ਜੁ- ਚੱਪਲਾਂ ਇੱਕ ਤੇ ਨਾਲ ਜੁੱਤੀ।
ਹਾਂ, ਪਰੌਣੇ ਬਾਹਰ ਨਹੀਂ ਆਉਂਦੇ।
ਆ ਵੇ ਮੇਰੇ ਅਮਰੂਦ ਵੀ ਲੱਗੇ। ਸਵਲੀਨ ਆ ਦੂਜੀ ਆ। ਆ ਵੇ ਮੇਰਾ ਜਸਮੀਤ ਕੱਦੂ।
ਜਸਮੀਤ। ਹੂੰ, ਲੱਗਾ ਜੇ।
ਆ ਵੇ, ਆਹੋ ਵੇਖ ਡਰ ਲੱਗਾ।
ਆਪਾਂ ਵੀ ਹੁਣ ਸਬਜ਼ੀਆਂ ਮਿਸ ਕਰਨ ਡੇ, ਹੜ੍ਹਾਂ ਕਰਕੇ ਸਬਜ਼ੀਆਂ ਸਾਰੀਆਂ ਹਟ ਗਈਆਂ ਨਾ।
ਆ ਵੇਖ ਕੱਦੂ। ਹਾਂ।
ਹੁਣ ਬੜਾ ਜੀ ਕਰਦਾ ਸਬਜ਼ੀਆਂ ਘਰ ਦੀਆਂ ਵੇਖਣ ਨੂੰ, ਤੇ ਅੱਜ ਵੇਖਣ ਨੂੰ ਮਿਲੀਆਂ।
ਵੇਖਦੀ ਆ ਇੱਕ ਵਿਚਾਰਾ ਬੇਂਗਣ ਲੱਗਾ, ਮੈਂ ਤੇ ਇਹੋ ਹੀ ਵੇਂਦੀ ਰਹਿੰਦੀ ਵਿਚਾਰਾ ਲੱਗੇ ਕੱਦੂ ਕੱਦੂ।
ਤੋਰੀਆਂ ਵੀ ਹੋਈਆਂ ਜੀ ਕਿੰਨੀਆਂ ਹਨਾ।
ਹਾਂ, ਤੋਰੀਆਂ ਲੱਗੀਆਂ, ਅੱਜ ਵੀ ਲਾਈਆਂ ਸੀ।
ਹੂੰ। ਆਹ ਆ ਮਾਸੀ ਜੀ ਦੀ ਕੋਠੀ ਤੇ ਸਾਹਮਣੇ ਇਹਨਾਂ ਨੇ ਲਾਈ ਹੋਈ ਹੈ ਸਬਜ਼ੀ, ਵੇਖੋ ਕਿੰਨੀ ਵਧੀਆ ਘਰ ਦੀ ਸਬਜ਼ੀ, ਫਿਰ ਵੀ
ਮੰਮਾ ਵੀ ਨੇ
ਹੋਰ ਕੀ।
ਵਧੀਆ ਵਾ। ਹਾਂਜੀ ਜੀ, ਹੁਣ ਮਾਸੀ ਜੀ ਹੁਣਾਂ ਦੇ ਤੇ ਦੋਨੋਂ ਘਰ ਆਪਾਂ ਦਿਖਾਤੇ ਆ ਤੁਹਾਨੂੰ। ਹੁਣ ਆਪਾਂ ਚੱਲੇ ਆ ਜੀ ਹਿੰਮਤ ਐਨ ਜੀ ਅੰਮ੍ਰਿਤਸਰ, ਹਿੰਮਤ ਵੀਰ ਜੀ ਕੇ ਘਰ, ਕਿਉਂਕਿ ਉਹਨਾਂ ਨੂੰ ਪਤਾ ਲੱਗਾ ਤੇ ਬਹੁਤ ਜ਼ਿਆਦਾ ਕਹਿਣ ਡੇ ਕਿ ਇੱਥੇ ਵੀ ਆਓ ਆਓ, ਤੇ ਥੋੜਾ ਟਾਈਮ ਹੀ ਰੁਕਾਂਗੇ ਕਿਉਂਕਿ ਟਾਈਮ ਥੋੜਾ ਆ, ਤੇ ਪਰਸੋਂ ਪਾਪਾ ਨੇ ਚੱਲ ਜਾਣਾ ਆ, ਕੱਲ ਫਿਰ ਉਹਨਾਂ ਦੀ ਤਿਆਰੀ ਕਰਨੀ ਆ ਸਾਰੀ। ਤੇ ਅੱਜ ਹੁਣ ਆਪਾਂ ਚੱਲੇ ਆ ਉੱਥੇ, ਤੇ ਚਲੋ ਚੱਲਦੇ ਆ, ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ। ਤੇ ਚਲੋ ਜੀ।
ਆਂਦੀ ਮੈਂ ਨਹੀਂ ਜਾਣਾ, ਮੈਂ ਰਹਿਣਾ ਹੈ। ਚਲ ਬਾਏ ਬਾਏ।
ਰਹਿਣਾ ਰਹਿ ਲਾ, ਬਾਏ।
ਬਾਏ ਕਰਦੇ ਬਾਏ।
ਮੂੰਹ ਵੇ, ਮੂੰਹ ਵੇ ਇਹਦਾ, ਮੂੰਹ ਵੇ।
ਉਹ ਅਨੂ ਦੇਤੀ ਉਹਨਾਂ ਨੂੰ।
ਹਾਂ, ਜਾਣਾ ਹੈ?
ਕੀ ਲੈਣਾ? ਜਾ ਜਾ।
ਹਾਂ।
ਆ ਵੇ ਆ ਵੇ ਆ।
ਚਲ। ਕੀ ਆ, ਕੀ ਗੱਲ ਹੈ, ਕੀ ਗੱਲ ਹੈ?
ਸਮਝੀ ਨਾ, ਇੱਧਰ ਇੱਧਰ ਆ ਮੇਰੇ ਪਾਸ।
ਰੋਈ ਦਾ ਥੋੜਾ।
ਰੋਈ ਦਾ ਥੋੜਾ ਵਾ।
ਚੱਲ ਜਾ, ਚੱਲ ਜਾ ਘੁੰਮ ਕੇ।
ਆ ਜਾ, ਆ ਜਾ।
ਨਹੀਂ ਤੂੰ ਮਾਰਦੀ ਰੀਤ ਨੂੰ, ਹੁਣ ਇੱਥੇ ਛੱਡ ਜਾਣਾ, ਰਹਿਣ ਦੇ, ਮਾਰ ਤੂੰ।
ਫੜ ਲਾ ਇਹਨੂੰ। ਫਿਰ ਉਹਨੂੰ ਫੜ ਲੈਣੀ।
ਉਹ ਰੱਖ ਲਈ ਉਹ ਰੱਖ ਲਈ ਉਹਨੇ, ਚਲੋ।
ਓਹੋ।
ਰੱਖ ਲਈ ਹੁਣ।
ਹਾਏ ਰੀਤਾ, ਰੀਤਾ।
ਤੂੰ ਤਾਂ ਉਹਨੂੰ ਚਪੇੜਾਂ ਮਾਰਦੀ ਆ।
ਰੀਤਾ, ਤੂੰ ਤਾਂ ਮਾਰਦੀ ਆ ਉਹਨੂੰ।
ਚਲੋ ਬਾਏ ਕਰਦੇ, ਬਾਏ।
ਹੈਂ? ਹਾਂ, ਤੂੰ ਤਾਂ ਮਾਰਦੀ ਆ ਰੀਤ ਨੂੰ। ਮਾਰਿਆ ਨਾ ਨਾ ਕਰੇਂਗੀ? ਨਹੀਂ ਮਾਰਿਆ ਕਰੇਂਗੀ?
ਗੱਡੀ ਚ ਰਮਾਨ ਨਾਲ ਬਹੇਂਗੀ?
ਆ ਮਾਸੀ ਨਾਲ ਨਹੀਂ ਮਾਰਦੀ ਮੈਂ। ਆ ਮਾਸੀ, ਨਹੀਂ ਮਾਰਦੀ ਮੈਂ ਰੀਤ ਨੂੰ। ਦੇ ਦੋ।
ਮੈਂ ਮੋਟਰਸਾਈਕਲ ਆਉਂਦਾ ਪਿੱਛੇ।
ਆ, ਚਲੋ ਜੀ, ਕਰ ਦੋ ਬੰਦ। ਹੈਂ?
ਉਹ ਡੀਜੇ
ਉਣਾਸੀ।
ਉਣਹੱਤਰ।
ਮੇਰੀ ਗੱਲ ਸੁਣੋ ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਰੀਤ।
ਇਹ ਇਹਨਾਂ ਨੂੰ ਜਾਂ ਤੇ ਮੇਰਾ ਡਾਇਰੈਕਟ ਨੰਬਰ ਦੇ ਦਿਓ ਤੇ ਜਾਂ ਇਹਨਾਂ ਨੂੰ ਕੱਲ ਨੂੰ ਗਿਆਰਾਂ ਵਜੇ ਸਾਡੇ ਇੱਥੇ ਅ, ਵੱਡੀ ਲੈਬ ਤੇ ਭੇਜ ਦਿਓ, ਕਿਉਂਕਿ ਹੁਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਓ ਜੀ, ਬੈਠੋ, ਚਾਹ ਪਾਣੀ ਪੀਓ।
ਤੁਸੀਂ ਆਪ ਤੇ ਪੀਂਦੇ ਨਹੀਂ ਚਾਹ, ਜਾਂ ਫਿਰ ਤੁਹਾਨੂੰ ਵੀ ਪੀਣੀ ਪੈਣੀ।
ਨਹੀਂ, ਮੈਂ ਕੁਝ ਲੈ ਕੇ ਆਉਂਦੀ ਆਪਣੇ ਲਈ ਵੱਖਰਾ।
ਅੱਜ ਅੱਜ ਜੇ ਪਿਆ ਲੋਗੇ ਨਾ ਅੱਜ ਅੱਜ ਜੋ ਅੱਜ ਜੇ ਪਿਆ ਲੋਗੇ ਤੇ ਮੇਰੇ ਲਈ ਸਭ ਤੋਂ ਜ਼ਿਆਦਾ ਵਧੀਆ ਹੋਊ।
ਹਾਂਜੀ। ਹਾਂ।
ਨਹੀਂ ਨਹੀਂ ਨਹੀਂ, ਮੈਂ ਆਪਣੇ ਵਾਸਤੇ ਲੈ ਕੇ ਆਉਣੀ ਕੁਝ।
ਚਾਹ ਪੀਣੀ ਜੇ ਇੱਕ ਘੋਟੀ ਭਾਵੇਂ।
ਇਹਨਾਂ ਨੇ ਉਹ ਪਾਣੀ ਇੱਕ ਡਾਈਟ ਜੀ ਸ਼ੁਰੂ ਕੀਤੀ ਆ ਮੇਰੇ, ਮੈਂ ਮੈਂ ਹੁਣ ਕੀ ਦੱਸਾਂ।
ਹਾਂ।
ਉਹ ਨਾਲੇ ਆਂਦੇ ਆ ਕਿ ਇਸ ਤਰ੍ਹਾਂ ਨਹੀਂ, ਮੈਂ ਮੈਂ ਇਹਨੂੰ ਪਲੇਟ ਦੋ, ਆ ਹੱਥ ਦੇ ਬੜ ਕੇ ਸਾਰੇ ਇਹ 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 ਇਸ ਤਰ੍ਹਾਂ ਦੋਵੇਂ ਲਓ।
ਓਏ ਓਏ, ਟਿੰਡੇ ਨਾ। ਅਰੇ।
ਇਹਨਾਂ ਨੂੰ ਨਾ ਨੈਪਕਿਨ ਦਿਓ।
ਇੱਥੇ।
ਖਾ ਲੋ, ਖਾ ਲੋ, ਖਾ ਲੋ।
ਤੇ
ਇਹ ਅੰਕਲ ਕਿਹੜਾ ਪੁੱਤ? ਕਿਹੜਾ ਅੰਕਲ ਹੈ?
ਆ ਲਓ, ਆ ਲੈ ਲਓ।
ਸਾਈਕਲ ਵਾਲਾ, ਹਾਏ ਰੱਬਾ, ਸਾਈਕਲ ਵਾਲਾ ਅੰਕਲ।
ਇਹ ਇਹ ਤੇ- ਤੈਨੂੰ ਅਮ, ਗੁੱਡੀਆਂ ਵੀ ਦੇ ਕੇ ਆਏ, ਉਹ ਅੰਕਲ ਹੈ?
ਸਾਈਕਲ, ਗੁੱਡੀਆਂ, ਉਹੀ ਹੈ ਨਾ? ਉਹਨਾਂ ਦੇ ਘਰ ਆਏ ਅੱਜ ਆਪਾਂ। ਸਿੰਮੂ, ਕਿੱਥੇ ਆਏ ਅੱਜ ਆਪਾਂ? ਹੈਂ?
ਤੁਸੀਂ ਕਿੱਥੇ ਆਏ ਆ? ਕਿੱਥੇ ਆਏ ਜੀ ਤੁਸੀਂ? ਮੂੰਹ ਲਵੇੜ ਲਿਆ ਉਹਨੇ।
ਹੂੰ।
ਉਹਦੇ ਵਿੱਚ
ਹਾਂਜੀ।
ਹਾਂ ਹਾਂ।
ਹੈ ਉਹ ਮੈਨੂੰ ਕੀ ਨਾਲ ਗੱਲ ਯਾਦ ਆ ਗਈ ਇੱਕ,
ਕਿਹੜਾ ਸੁਣਾ?
ਹੂੰ।
ਉਹਦੇ ਤੋਂ ਹਾਸਾ ਪੈ ਜਾਂਦਾ ਇਸ ਤਰ੍ਹਾਂ ਇਸ ਤਰ੍ਹਾਂ ਅੰਕਲ ਵਾ
ਹਾਂ।
ਹਾਂਜੀ।
ਹੈ। ਚਲੋ ਗੱਲ ਸੁਣਾਓ ਤੁਸੀਂ ਹੁਣ। ਹੈਂ, ਗੱਲ ਸੁਣਾਓ। ਆ ਲਓ, ਆ ਲਓ, ਆ ਲਓ, ਆ ਲਓ।
ਚੱਲ ਸੁਣਾ ਲੈਣਾ। ਸਾਡੀ ਮਾਤਾ ਨਾ ਗੁਜ਼ਰ ਗਏ, ਚਲੋ ਯਾਦ ਕੀਤਾ ਉਹਨਾਂ ਨੂੰ ਫਿਰ ਬਹਾਨੇ ਨਾਲ।
ਆ ਲੈ ਪੁੱਤ।
ਹਾਂ,
ਲੈ ਪੁੱਤ, ਇੱਧਰ ਰੱਖ।
ਉਹ ਚਾਹ ਬਹੁਤ ਪੀਂਦੀ।
ਅੱਛਾ।
ਉਹਨੇ ਘੱਟੋ ਘੱਟ ਇੱਕ ਦਿਨ 'ਚ ਨਾ ਪੰਜ ਛੇ ਵਾਰੀ ਚਾਹ ਬਣਾਉਣੀ,
ਹੂੰ।
ਜ਼ਿਆਦਾ ਯਾਨੀ ਜ਼ਿਆਦਾ ਬਣਾ ਲੈਂਦੇ ਸੀ ਉਦੋਂ। ਤੇ ਫਿਰ ਜਦੋਂ ਮੇਰਾ ਵਿਆਹ ਹੋਇਆ ਤੇ ਇਹਦੀ ਇਹਦੀ ਸਿੰਮੂ ਦੀ ਦਾਦੀ ਹੈ ਨਾ, ਇਹ ਵੀ ਬਹੁਤ ਚਾਹ ਪੀਂਦੀ, ਠੀਕ ਹੈ ਨਾ?
ਆਂਟੀ ਹੋਣੀ, ਆਂਟੀ ਸੁਣਦੇ ਨੇ।
ਹਾਂ।
ਹਾਂ, ਸੁਣਦੇ ਹੀ।
ਉਹਨਾਂ ਨੇ।
ਨਾ ਨਾ,
ਇਹ ਅਸੀਂ ਘਰ ਸਾਡੇ ਲਾ- ਅਸੀਂ ਤਿੰਨ ਭਰਾ ਹਾਂ, ਲਾਗੇ ਲਾਗੇ ਘਰ।
ਹੁਣ ਜੇ ਕਰਨ ਨਹੀਂ ਲੱਗੇ ਤੇ।
ਹਾਂ
ਅਸੀਂ ਸਲਾਹ ਕੀਤੀ ਵੀ ਇਹਨਾਂ ਨੂੰ ਆਖੀਏ ਵੀ ਅਸੀਂ ਇੰਨੀ ਚਾਹ ਨਹੀਂ, ਇਹਨਾਂ ਬਿਮਾਰ ਹੋ ਜਾਣਾ।
ਹਾਂ।
ਤੇ ਇਹ ਇਹਨਾਂ ਹੀ ਕਰਨਾ ਅਸੀਂ ਅਸੀਂ ਸ਼ਰਤ ਲਾਤੀ ਵੀ ਚਾਰ ਵਾਰ ਤੋਂ ਵਾਰੀ ਤੋਂ ਵੱਧ ਚਾਹ ਨਹੀਂ ਬਣਨੀ
ਰੱਖ। ਉਹ ਤੈਨੂੰ
ਹੂੰ।
ਚਾਹੀਦੀ ਘਰ 'ਚ। ਚਾਰ ਵਾਰੀ ਚਾਹ ਬਣਾਓ
ਹਾਂਜੀ।
ਦਿਹਾੜੀ ਦਿਹਾੜੀ ਚ
ਤੁਸੀਂ। ਆਹ ਦਿਹਾੜੀ 'ਚ ਚਾਰ ਵਾਰੀ ਚਾਹ ਬਣਾਓ।
ਮੈਂ ਕਿ ਚਾਰ ਵਜੇ ਤੋਂ ਜ਼ਿਆਦਾ ਬਣਦੀ ਸੀ ਤੇ।
ਕੋਈ ਪੰਦਰਾਂ ਕੁ ਵਾਰੀ ਸਵੇਰੇ।
ਬੱਲੇ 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 ਬੱਲੇ।
ਮੈਂ ਨਹੀਂ ਪੀ ਸਕਦਾ ਕੋਈ ਨਹੀਂ।
ਮੈਂ ਚਾਰ ਵਾਰੀ ਮੈਂ ਚਾਰ ਵਾਰੀ ਦਾ ਹਿਸਾਬ ਲਾਇਆ ਕਿ ਚਾਰ ਵਾਰੀ ਜਿਹੜਾ ਵਾ ਕਿ ਚਾਰ ਵਾਰੀ ਦਾ ਇੱਕ ਇੱਕ ਲਿਮਟ ਬਣਦੀ ਇੱਕ।
ਆਹੋ।
ਹਾਂ,
ਹਾਂ।
ਮੇਰੀ ਕੋ ਮੇਰੀ ਉਹ
ਲਿਮਟ
ਲੈ ਫਿਰ ਆ ਫੜ।
ਆ ਚਾਰ ਵਾਰੀ ਦੀ ਲਿਮਟ ਬਣਦੀ।
ਲਿਮਟ ਬਣਦੀ ਵੀ ਚਾਰ ਵਾਰੀ ਬਣਾਉਣੀ ਆ, ਚਾਰ ਵਾਰ ਤੋਂ ਵੱਧ ਨਹੀਂ ਬਣਾਉਣੀ।
ਲੈ ਆ ਲੈ, ਆ ਲੈ ਪਾਣੀ।
ਅਸੀਂ ਸੋਚਣ ਲਈ ਮਜਬੂਰ ਹੋ ਗਏ ਆ ਕਿ ਚਾਰ ਵਾਰੀ ਤੋਂ ਕਿੰਨੀ ਕੁ ਜ਼ਿਆਦਾ ਬਣਦੀ ਹੋਊਗੀ। ਮੈਂ ਕਿਹਾ ਵੱਧ ਤੋਂ ਅੱਠ ਵਾਰੀ ਬਣਦੀ, ਉਹਨੇ ਪੰਦਰਾਂ ਵਾਲੀ ਬਣਦੀ।
ਹਾਂ, ਉਹ ਕੀ ਕੀਤਾ ਵੀ ਮਾਤਾ ਸਾਡੀ ਜਿਹੜੀ ਵੀ ਅਸੀਂ ਵੱਖ- ਭਰਾ ਤਿੰਨੇ ਵੱਖਰੇ ਵੱਖਰੇ ਹੋ ਗਏ ਤੇ ਮਾਤਾ ਵੱਡੇ ਭਰਾ ਨਾਲ ਰਹਿੰਦੀ ਤੇ ਲਾਗੇ ਲਾਗੇ ਰਸੋਈਆਂ ਸੀ ਸਾਹਮਣੇ ਉਹਨਾਂ ਦੀ। ਉਦੋਂ ਪੁਰਾਣੇ ਜ਼ਮਾਨੇ ਤੁਹਾਨੂੰ ਪਤਾ ਇਕੱਠੇ ਘਰ ਘੁਰ ਇੱਕੋ ਵਿਹੜੇ 'ਚ ਹੁੰਦੇ ਸੀ।
ਹੂੰ
ਤੇ ਇਹਨੇ ਚਾਰ ਵਾਰੀ ਚਾਹ ਬਣਾਉਣੀ ਤੇ ਚਾਰੇ ਵਾਰੀ ਮਾਤਾ ਨੂੰ ਇਸ਼ਾਰਾ ਕਰ ਲੈਣਾ ਤੇ ਉਹਨੇ ਕਰਨਾ, ਉਹਨੇ ਵੀ ਚਾਰ ਵਾਰੀ ਬਣਾਉਣੀ ਬਣਾਉਣੀ ਵੱਧ, ਤੇ ਉਹਨਾਂ ਇਹਨੂੰ ਇਸ਼ਾਰਾ ਕਰ ਲੈਣਾ।
ਹੂੰ। ਉਹਨੂੰ ਚਾਰ ਵਾਰ।
ਮਤਲਬ ਕਿ ਉਹਨਾਂ ਦਾ ਕੋਟਾ ਪੂਰਾ ਹੋ ਜਾਣਾ।
ਇਹਨਾਂ ਨੇ ਆਪਣਾ ਮਨ ਕਰ ਫਿਰ ਪਤਾ ਕਰਨਾ ਨਾ, ਜਿਹੜੀ ਚਾਰ ਵਾਰੀ ਬਣਾਉਣੀ ਨਾ, ਉਹ ਥੋੜੀ ਦੇਰ ਬਾਅਦ ਫੇਰ ਪੀਣ ਡਏ ਹੋਣਾ। ਹੁਣ ਇੱਥੇ ਤੁਸੀਂ ਚਾਹ ਪੀਤੀ ਆ, ਕਹਿੰਦੇ ਉਹ ਪਹਿਲੇ ਵਾਰੀ ਬਚੀ ਸੀ, ਗਰਮ ਕਰਕੇ ਪੀਤੀ ਆ।
ਇਹ ਵੇਖ ਲਓ।
ਪਾਪਾ ਦੀ ਵੇਖ ਲਓ ਮੰਮਾ, ਤਵਾ ਲੱਗ ਗਿਆ ਜੇ।
ਬੜਾ ਤਵਾ ਲਾਉਂਦੀ।
ਹਨਾ? ਇਹ ਝੂਠ ਬੋਲਦੇ ਆ, ਇੰਨੀ ਚਾਹ ਨਹੀਂ ਮੰਮਾ ਪੀਂਦੇ।
ਹਾਂ।
ਬਸ।
ਨਹੀਂ, ਹੁਣ ਮੈਨੂੰ ਤੁਸੀਂ ਚੈਨਲ ਤੇ ਝੂਠਾ ਕਹੋਗੇ ਤੇ ਫਿਰ ਚੰਗੀ ਗੱਲ ਨਹੀਂ ਹੈ ਨਾ। ਇਹ ਵਲੋਗ ਨਹੀਂ ਪਾਉਣ ਦੇਣਾ ਮੈਂ।
ਚਾਹ ਨਹੀਂ, ਚਾਹ ਲਓ ਤੁਸੀਂ।
ਦੀਦੀ ਨੂੰ ਦਿਓ।
ਆ।
ਓਏ, ਇਹ ਤਵਾ ਫੇਰ ਲੱਗ ਗਿਆ ਮੇਰਾ।
ਚਾਹ ਲਓ ਤੁਸੀਂ। ਚਾਹ ਲਓ।
ਨਹੀਂ, ਹੁਣ ਤੇ ਪੀਣੀ ਪੈਣੀ, ਹੁਣ ਤੇ ਪੀਣੀ ਪੈਣੀ ਪੈਣੀ ਤੁਹਾਡੇ ਲਈ।
ਫਿਰ।
ਸਭ ਦੀਦੀ ਨੂੰ ਫੜਾਇਓ।
ਫਲ ਫਲ ਲੱਲਾ ਚੀਚੀ ਵੀ।
ਕੀ ਹੁੰਦਾ ਹੁੰਦਾ। ਚਲਿਓ ਆਪਾਂ ਕਾਕਿਆਂ ਨੂੰ ਦਈਏ ਪਿਆਰ।
ਨਹੀਂ, ਤੁਸੀਂ ਰਹਿਣ ਤੋਂ, ਤੁਸੀਂ ਤਾਂ ਵਾਹਵਾ ਦੇ ਆਏ ਆ ਘਰ।
ਇਹਨਾਂ ਨੂੰ ਵੀ ਦੇਖਦਾ ਇਹਨਾਂ ਨਹੀਂ।
ਵਾਹ ਵਾਹ, ਲੈ ਕੇ ਤੂੰ ਮੈਂ ਦਾ ਹੀ ਫੜ ਲਾ ਤੂੰ, ਅਸੀਂ ਥੋੜਾ ਹੀ ਦਿੱਤਾ ਅੱਜ।
ਅੱਜ ਚੱਲੀਏ ਸਾਡੇ ਨਾਲ।
ਇਹ ਛੱਡਣੇ ਨਹੀਂ।
ਨਹੀਂ ਵੇਖਿਓ, ਅਨੂੰ ਕਿਹਨੂੰ ਪੈਸਾ ਦੇਣਾ?
ਹਾਂ, ਰੀਤ ਨੂੰ ਦੇ ਦੇ।
ਦਾਦੀ ਨੂੰ ਦੇ ਦੇ,
ਹਾਂ, ਆ ਲੈ।
ਚਲੋ
ਦਾਦੀ ਨੂੰ ਦੇ ਦੇ। ਤੂੰ ਪੈਸਾ ਦਿੱਤਾ, ਤੂੰ ਲਓ ਉਹਨਾਂ ਕੋਲ।
ਆ ਚੱਲ ਤੂੰ ਲੈ ਲਾ ਫਿਰ।
ਚਲਿਏ।
ਨਹੀਂ,
ਚੰਗਾ ਭਰਾ।
ਚਲੋ ਚਲੋ ਚਲੋ, ਓਏ ਆ ਗਈ, ਆ ਵੇ ਉਹ ਚੁੱਕ ਲੈ।
ਠੀਕ ਆ।
ਚਲ ਚਲੋ ਚਲੋ, ਪਾ ਲਓ ਗੱਡੀ ਦੇ ਵਿੱਚ।
ਚੰਗਾ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।